ਹਾਂਜੀ, ਕੀ ਹੋਇਆ ਕੀ ਤੁਸੀਂ ਇੱਥੇ ਪਹੁੰਚੇ ਹੋ?
ਉਹ ਰਾਤ ਆਏ ਜੀ, ਬ੍ਰਦਰ ਦੇ ਵਾਸਤੇ ਕੁੜੀ ਦਾ ਵਿਆਹ ਸੀ ਤੇ ਵਹੀਕਲ ਗੁੜੀਆ ਕੋਲੇ ਉੱਥੇ ਖੜੇ ਸੀ ਬਾਹਰ, ਤਿੰਨ ਵਹੀਕਲ ਸਾਡੇ, ਦੋ ਸਕੂਟਰੀਆਂ ਤੇ ਇੱਕ ਮੋਟਰਸਾਈਕਲ।
ਜੀ। ਜੀ।
ਉਹਨਾਂ ਨੂੰ ਕੋਈ ਰਾਤ ਨੂੰ ਅੱਗ ਲਾ ਗਿਆ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਹੈਗੀ ਜੀ ਇੱਕ ਵਜੇ ਦੀ ਗੱਲ ਹੈ।
ਅੱਛਾ, ਤੇ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ?
ਪੁਲਿਸ ਨੂੰ ਅਸੀਂ ਰਿਪੋਰਟ ਲਿਖਾਈ ਸੀ ਜੀ।
ਜੀ।
ਪੁਲਿਸ ਕਾਰਵਾਈ ਕਰ ਰਹੀ ਹੈ ਸਾਡੀ।
ਜੀ।
ਤੇ ਵਹੀਕਲ ਵੁਕਲ ਜਿਹੜੇ ਸੀ ਉਹ ਸਾਡੇ ਇੱਥੇ ਲਿਆਏ।
ਤੇ ਕੋਈ ਪਛਾਣ ਹੋਈ ਵੀ ਬੰਦੇ ਕਿਸ ਤਰ੍ਹਾਂ ਦੀ, ਕੋਈ ਸੀਸੀਟੀਵੀ ਫੁਟੇਜ?
ਜਾਂਚ ਪੁਲਿਸ ਹੀ ਕਰ ਰਹੀ ਹੈ ਜੀ ਹਲੇ। ਹਾਂ, ਜਾਂਚ ਕਰ ਰਹੀ ਹੈ ਪੁਲਿਸ।
ਰਾਤ ਸਾਨੂੰ ਇਤਲਾਹ ਮਿਲੀ ਸੀਗੀ ਕਰੀਬ ਡੇਢ ਵਜੇ ਕਿ ਜਿਹੜੇ ਇੱਕ ਵਹੀਕਲ ਨੂੰ ਕੋਟ ਰੋਡ ਦੇ ਉੱਤੇ ਕਿਸੇ ਨੇ ਅੱਗ ਲਗਾ ਕੇ ਉੱਥੋਂ ਨੋਨ ਵਿਅਕਤੀ ਦੁਆਰਾ ਅੱਗ ਲਗਾਈ ਲਗਾਈ ਗਈ ਹੈ, ਤੇ ਮੌਕੇ ਤੇ ਜਿਹੜੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਪਹੁੰਚੀ ਤਾਂ ਹਾਲਾਤਾਂ ਦਾ ਪਤਾ ਲੱਗਿਆ ਕਿ ਇੱਕ ਪਾਇਲ ਨਾਮ ਦੀ ਲੜਕੀ ਹੈ ਜਿਹੜੀ ਮੈਰਿਜ ਫੰਕਸ਼ਨ ਤੇ ਆਈ ਹੋਈ ਸੀ ਤੇ ਉਹ Scooty ਨੂੰ ਅੱਗ ਲੱਗੀ ਹੈ, ਤੇ ਉਹਦੇ ਨਾਲ ਖੜੇ ਇੱਕ ਹੋਰ ਵਹੀਕਲ ਸੀਗਾ ਜਿਹੜੇ ਉਹਨਾਂ ਦੇ ਅੰਕਲ ਜੀ ਦਾ ਵਹੀਕਲ ਸੀ, ਉਹਨਾਂ ਨੂੰ ਵੀ ਉਸ ਚੀਜ਼ ਨੇ ਚਪੇਟ 'ਚ ਲੈ ਲਿਆ। Then ਕੈਮਰੇ ਚੈੱਕ ਕੀਤੇ ਗਏ, ਸੀਸੀਟੀਵੀ ਕੈਮਰੇ ਖੰਗਾਲੇ ਗਏ, ਪਤਾ ਕੀਤਾ ਗਿਆ। ਉਹ ਡਿਟੇਲ ਪਤਾ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਕਿ ਇਹ ਸਨੀ ਵਾਸੀ ਫਿਕਰਦਾਸ ਮੁਹੱਲਾ ਇੱਥੋਂ ਦਾ ਰਹਿਣ ਵਾਲਾ। ਡਿਟੇਲ ਦੇ ਵਿੱਚ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਪਹਿਲਾਂ ਵੀ ਅਫੇਅਰ ਚੱਲਦਾ ਸੀਗਾ। ਪਹਿਲਾਂ ਵੀ ਅਫੇਅਰ ਚੱਲਦੇ ਇਹਨਾਂ ਦੇ ਗਾਲੀ ਗਲੋਚ ਹੋਇਆ ਸੀਗਾ, ਜਿਹਦੇ ਸੰਬੰਧ ਵਿੱਚ ਇਹਨਾਂ ਨੇ ਕਨਾਲ ਦੇ ਵਿੱਚ, ਥਾਣਾ ਕਨਾਲ ਦੇ ਵਿੱਚ ਕੰਪਲੇਂਟ ਵੀ ਕੀਤੀ, ਜਿਨ੍ਹਾਂ ਦੀ ਰਾਜ਼ੀਨਾਮਾ ਇਹਨਾਂ ਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇਸ ਦੀ ਪੜਤਾਲ ਦੇ ਦੌਰਾਨ ਆਪਾਂ ਨੇ ਉਹਨਾਂ ਦੇ ਘਰੇ ਸਨੀ ਦਾ ਜਿਹੜਾ ਐਡਰੈਸ ਪਤਾ ਕੀਤਾ ਗਿਆ, ਫੋਲੋ ਕੀਤਾ ਗਿਆ ਕੈਮਰਿਆਂ ਦੇ ਰਾਹੀਂ। ਪਤਾ ਕਰਕੇ ਉਹਨਾਂ ਦੇ ਘਰੇ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਉਹ ਜਿਹੜੇ ਦੋਨੋਂ ਦੋਸ਼ੀ ਹੈ, ਉਹ ਦੋ ਦੋਸ਼ੀ ਸੀਗੇ, ਇੱਕ Rajveer Singh alias Monty son of Charanjit Singh, ਇੱਕ ਦਸ ਬੰਦਾ। ਇਹਨਾਂ ਨੇ ਉਹ Scooty ਨੂੰ ਅੱਗ ਲਗਾਈ ਸੀਗੀ। ਇਹਨਾਂ ਦੇ ਦੌਰਾਨੀ ਰੇਡ ਨੂੰ ਆਪਣਾ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਹੁਣ ਜਿਹੜੀ ਆਪਣਾ ਕਾਰਵਾਈ ਹੈ ਉਹ ਆਪਾਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਦੇਖਿਆ ਕਿ ਤਿੰਨ ਵਹੀਕਲਾਂ ਨੂੰ ਅੱਗ ਲੱਗੀ ਹੋਈ ਹੈ ਉਹਦੇ 'ਚ, ਤਿੰਨੇ ਵਹੀਕਲ ਮੱਚ ਕੇ ਬਿਲਕੁਲ ਸੁਆਹ ਹੋ ਚੁੱਕੇ ਹੈ।
ਜੀ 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 ਇਹ ਕਰੀਬ ਡੇਢ ਲੱਖ ਦੇ ਅਬਵ ਜਿਹੜਾ ਹੈ ਉਹ ਨੁਕਸਾਨ ਉਹਨਾਂ ਦਾ ਹੋਇਆ ਹੈ ਅਕੋਰਡਿੰਗ ਟੂ ਹਰ ਬਿਆਨ। ਠੀਕ ਹੈ, ਉਸ ਦੇ ਅਕੋਰਡਿੰਗ ਡੇਢ ਲੱਖ ਦੇ ਉੱਤੇ ਜਿਹੜਾ ਬਿਆਨ ਹੁੰਦਾ ਉਸ ਤੇ ਐਜ਼ ਪਰ ਲਾਅ ਜਿਹੜੀ ਪ੍ਰੋਸੀਡਿੰਗ ਹੋਊਗੀ, ਉਹ ਸੰਬੰਧਿਤ ਜਿਹੜੇ ਇੰਪੋਜ਼ਡ ਸੈਕਸ਼ਨ ਅਸੀਂ ਇੰਪੋਜ਼ ਕਰਾਂਗੇ ਜੀ, ਉਹ ਐਜ਼ ਪਰ ਲਾਅ ਜਿਹੜੀ ਵੀ ਕਾਰਵਾਈ ਹੋਊਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਫਿਲਹਾਲ ਵਹੀਕਲ ਕਬਜ਼ੇ 'ਚ ਲੈ ਗਏ ਪੁਲਿਸ?
ਜੀ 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 ਬਿਲਕੁਲ ਸਰ।
ਅੱਛਾ, ਗੱਲ ਕਰੀਏ ਤਾਂ ਇਹ ਜਿਹੜਾ ਕੋਈ ਫੰਕਸ਼ਨ ਚੱਲ ਰਿਹਾ ਸੀ ਕਿਤੇ ਹਾਲ?
ਇਹ ਮੈਰਿਜ ਫੰਕਸ਼ਨ ਤੇ ਆਏ ਸੀ।
ਇਹਨਾਂ ਦਾ ਆਪਸੀ ਵਿਵਾਦ ਸੀ ਪਹਿਲਾਂ?
ਇਹ ਪਹਿਲਾਂ ਵੀ ਇਹ ਆਪਣਾ ਰਿਲੇਸ਼ਨ ਦੇ ਵਿੱਚ ਲੰਮੇ ਟਾਈਮ ਰਹੇ ਆ, ਲੇਕਿਨ ਇਹਨਾਂ ਨੇ ਆਦਤਾਂ ਸਹੀ ਨਾ ਹੋਣ ਕਰਕੇ ਜਿਹੜੀ ਕੁੜੀ ਇਹਨੂੰ ਅਵੋਇਡ ਕਰ ਰਹੀ ਸੀ। Then ਉਹ ਉਹ
ਅੱਛਾ, ਅਹ ਲੱਗਦਾ ਨਹੀਂ ਜਿਵੇਂ ਤੁਸੀਂ ਕਹਿ ਰਹੇ ਸਕੂਟਰੀ ਨੂੰ ਅੱਗ ਲਗਾਈ ਗਈ ਤਾਂ ਦੋ ਵਹੀਕਲ ਉਸ ਤੋਂ ਬਾਅਦ ਚਪੇਟ 'ਚ ਆਏ, ਉਹਨਾਂ ਨਾਲ ਤਾਂ ਕੋਈ ਮਤਲਬ ਨਹੀਂ?
ਜੀ। ਨਹੀਂ ਨਹੀਂ ਬਿਲਕੁਲ, ਉਹ ਜਿਹੜੀ ਉਹਨਾਂ ਨੂੰ ਉਹ ਕਿਉਂਕਿ ਉਹ ਬੰਦੇ ਨੂੰ ਸਿਰਫ ਉਹਦੀ ਸਕੂਟੀ ਦਾ ਨੰਬਰ ਤੇ ਸਕੂਟੀ ਦਾ ਪਤਾ ਸੀ।
ਫਿਲਹਾਲ ਇਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਾ?
ਜੀ, ਲੀਗਲ ਇਹਨਾਂ ਨੂੰ ਡਿਟੇਨ ਕਰ ਚੁੱਕੇ ਹਾਂ।
ਲੱਗਦਾ ਕੋਈ ਬਹੁਤ ਅਹ, ਤੁਰੰਤ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਇਮੀਡੀਏਟ ਇਸ ਮਾਮਲੇ 'ਚ?
ਬਿਲਕੁਲ ਬਿਲਕੁਲ, ਸਾਨੂੰ ਲਗਭਗ ਦੋ ਕੁ ਵਜੇ ਇੰਟੀਮੇਸ਼ਨ ਮਿਲੀ ਸੀ। ਅਸੀਂ ਤਿੰਨ ਵਜੇ ਉਸ ਚੀਜ਼ ਨੂੰ ਫੋਲੋ ਕਰਦੇ ਹੋਏ ਅਮ, ਆਪਣਾ ਗਲੀਆਂ ਦੇ ਕੈਮਰੇ ਜਿਹੜੇ ਚੈੱਕ ਕਰਦੇ ਹੋਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਮੌਕੇ ਤੇ ਪਹੁੰਚੇ।
ਸਰ, ਕੀ ਪੈਟਰੋਲ ਦੇ ਨਾਲ ਕੀਤਾ ਗਿਆ ਜਾਂ ਹੋਰ ਕੋਈ ਚੀਜ਼?
ਦੇਖੋ, ਉਹ ਤਫਤੀਸ਼ ਦਾ ਹਿੱਸਾ ਹੈ। ਅਸੀਂ ਦੇਖ ਜਿੰਨੇ ਵੀ ਆਪਾਂ ਸੰਬੰਧਿਤ ਜਿਹੜੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਉਹ ਤੁਹਾਡੇ ਨਾਲ ਬਾਤ
ਹਾਂਜੀ, ਕੀ ਹੋਇਆ ਕੀ ਤੁਸੀਂ ਇੱਥੇ ਪਹੁੰਚੇ ਹੋ?
ਉਹ ਰਾਤ ਆਏ ਜੀ, ਬ੍ਰਦਰ ਦੇ ਵਾਸਤੇ ਕੁੜੀ ਦਾ ਵਿਆਹ ਸੀ ਤੇ ਵਹੀਕਲ ਗੁੜੀਆ ਕੋਲੇ ਉੱਥੇ ਖੜੇ ਸੀ ਬਾਹਰ, ਤਿੰਨ ਵਹੀਕਲ ਸਾਡੇ, ਦੋ ਸਕੂਟਰੀਆਂ ਤੇ ਇੱਕ ਮੋਟਰਸਾਈਕਲ।
ਜੀ। ਜੀ।
ਉਹਨਾਂ ਨੂੰ ਕੋਈ ਰਾਤ ਨੂੰ ਅੱਗ ਲਾ ਗਿਆ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਹੈਗੀ ਜੀ ਇੱਕ ਵਜੇ ਦੀ ਗੱਲ ਹੈ।
ਅੱਛਾ, ਤੇ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ?
ਪੁਲਿਸ ਨੂੰ ਅਸੀਂ ਰਿਪੋਰਟ ਲਿਖਾਈ ਸੀ ਜੀ।
ਜੀ।
ਪੁਲਿਸ ਕਾਰਵਾਈ ਕਰ ਰਹੀ ਹੈ ਸਾਡੀ ਤੇ ਵਹੀਕਲ ਵੁਕਲ ਜਿਹੜੇ ਸੀ ਉਹ ਸਾਡੇ ਇੱਥੇ ਲਿਆਏ।
ਜੀ। ਤੇ ਕੋਈ ਪਛਾਣ ਹੋਈ ਵੀ ਬੰਦੇ ਕਿਸ ਤਰ੍ਹਾਂ ਦੀ, ਕੋਈ ਸੀਸੀਟੀਵੀ ਫੁਟੇਜ?
ਜਾਂਚ ਪੁਲਿਸ ਹੀ ਕਰ ਰਹੀ ਹੈ ਜੀ ਹਲੇ। ਜਾਂਚ ਕਰ ਰਹੀ ਹੈ। ਹਾਂ, ਜਾਂਚ ਕਰ ਰਹੀ ਹੈ ਪੁਲਿਸ।
ਰਾਤ ਸਾਨੂੰ ਇਤਲਾਹ ਮਿਲੀ ਸੀਗੀ ਕਰੀਬ ਡੇਢ ਵਜੇ ਕਿ ਜਿਹੜੇ ਇੱਕ ਵਹੀਕਲ ਨੂੰ ਕੋਟ ਰੋਡ ਦੇ ਉੱਤੇ ਕਿਸੇ ਨੇ ਅੱਗ ਲਗਾ ਕੇ ਉੱਥੋਂ ਨੋਨ ਵਿਅਕਤੀ ਦੁਆਰਾ ਅੱਗ ਲਗਾਈ ਲਗਾਈ ਗਈ ਹੈ, ਤੇ ਮੌਕੇ ਤੇ ਜਿਹੜੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਪਹੁੰਚੀ ਤਾਂ ਹਾਲਾਤਾਂ ਦਾ ਪਤਾ ਲੱਗਿਆ ਕਿ ਇੱਕ ਪਾਇਲ ਨਾਮ ਦੀ ਲੜਕੀ ਹੈ ਜਿਹੜੀ ਮੈਰਿਜ ਫੰਕਸ਼ਨ ਤੇ ਆਈ ਹੋਈ ਸੀ ਤੇ ਉਹ ਸਕੂਟੀ ਨੂੰ ਅੱਗ ਲੱਗੀ ਹੈ, ਤੇ ਉਹਦੇ ਨਾਲ ਖੜੇ ਇੱਕ ਹੋਰ ਵਹੀਕਲ ਸੀਗਾ ਜਿਹੜੇ ਉਹਨਾਂ ਦੇ ਅੰਕਲ ਜੀ ਦਾ ਵਹੀਕਲ ਸੀ, ਉਹਨਾਂ ਨੂੰ ਵੀ ਉਸ ਚੀਜ਼ ਨੇ ਚਪੇਟ 'ਚ ਲੈ ਲਿਆ। Then ਕੈਮਰੇ ਚੈੱਕ ਕੀਤੇ ਗਏ, ਸੀਸੀਟੀਵੀ ਕੈਮਰੇ ਖੰਗਾਲੇ ਗਏ, ਪਤਾ ਕੀਤਾ ਗਿਆ। ਉਹ ਡਿਟੇਲ ਪਤਾ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਕਿ ਇਹ ਸਨੀ ਵਾਸੀ ਫਿਕਰਦਾਸ ਮੁਹੱਲਾ ਇੱਥੋਂ ਦਾ ਰਹਿਣ ਵਾਲਾ। ਡਿਟੇਲ ਦੇ ਵਿੱਚ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਪਹਿਲਾਂ ਵੀ ਅਫੇਅਰ ਚੱਲਦਾ ਸੀਗਾ। ਪਹਿਲਾਂ ਵੀ ਅਫੇਅਰ ਚੱਲਦੇ ਇਹਨਾਂ ਦੇ ਗਾਲੀ ਗਲੋਚ ਹੋਇਆ ਸੀਗਾ, ਜਿਹਦੇ ਸੰਬੰਧ ਵਿੱਚ ਇਹਨਾਂ ਨੇ ਕਨਾਲ ਦੇ ਵਿੱਚ, ਥਾਣਾ ਕਨਾਲ ਦੇ ਵਿੱਚ ਕੰਪਲੇਂਟ ਵੀ ਕੀਤੀ, ਜਿਨ੍ਹਾਂ ਦੀ ਰਾਜ਼ੀਨਾਮਾ ਇਹਨਾਂ ਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇਸ ਦੀ ਪੜਤਾਲ ਦੇ ਦੌਰਾਨ ਆਪਾਂ ਨੇ ਉਹਨਾਂ ਦੇ ਘਰੇ ਸਨੀ ਦਾ ਜਿਹੜਾ ਐਡਰੈਸ ਪਤਾ ਕੀਤਾ ਗਿਆ, ਫੋਲੋ ਕੀਤਾ ਗਿਆ ਕੈਮਰਿਆਂ ਦੇ ਰਾਹੀਂ। ਪਤਾ ਕਰਕੇ ਉਹਨਾਂ ਦੇ ਘਰੇ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਉਹ ਜਿਹੜੇ ਦੋਨੋਂ ਦੋਸ਼ੀ ਹੈ, ਉਹ ਦੋ ਦੋਸ਼ੀ ਸੀਗੇ, ਇੱਕ Rajveer Singh alias Monty son of Charanjit Singh, ਇੱਕ ਰਸ ਬੰਦਾ। ਇਹਨਾਂ ਨੇ ਉਹ ਸਕੂਟੀ ਨੂੰ ਅੱਗ ਲਗਾਈ ਸੀਗੀ। ਇਹਨਾਂ ਦੇ ਦੌਰਾਨੀ ਰੇਡ ਨੂੰ ਆਪਣਾ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਹੁਣ ਜਿਹੜੀ ਆਪਣਾ ਕਾਰਵਾਈ ਹੈ, ਉਹ ਆਪਾਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਦੇਖਿਆ ਕਿ ਤਿੰਨ ਵਹੀਕਲਾਂ ਨੂੰ ਅੱਗ ਲੱਗੀ ਹੋਈ ਹੈ ਉਹਦੇ ਵਿੱਚ, ਤਿੰਨੇ ਵਹੀਕਲ ਮੱਚ ਕੇ ਬਿਲਕੁਲ ਸੁਆਹ ਹੋ ਚੁੱਕੇ ਹੈ।
ਜੀ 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 ਇਹ ਕਰੀਬ ਡੇਢ ਲੱਖ ਦੇ ਅਬਵ ਜਿਹੜਾ ਹੈ ਉਹ ਨੁਕਸਾਨ ਉਹਨਾਂ ਦਾ ਹੋਇਆ ਹੈ, ਅਕੋਰਡਿੰਗ ਟੂ ਹਰ ਬਿਆਨ। ਠੀਕ ਹੈ, ਉਸ ਦੇ ਅਕੋਰਡਿੰਗ ਡੇਢ ਲੱਖ ਦੇ ਉੱਤੇ ਜਿਹੜਾ ਬਿਆਨ ਹੁੰਦਾ, ਉਸ ਤੇ ਐਜ਼ ਪਰ ਲਾਅ ਜਿਹੜੀ ਪ੍ਰੋਸੀਡਿੰਗ ਹੋਊਗੀ, ਉਹ ਸੰਬੰਧਿਤ ਜਿਹੜੇ ਇੰਪੋਜ਼ਡ ਸੈਕਸ਼ਨ ਅਸੀਂ ਇੰਪੋਜ਼ ਕਰਾਂਗੇ ਜੀ, ਉਹ ਐਜ਼ ਪਰ ਲਾਅ ਜਿਹੜੀ ਵੀ ਕਾਰਵਾਈ ਹੋਊਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਫਿਲਹਾਲ ਵਹੀਕਲ ਕਬਜ਼ੇ 'ਚ ਲੈ ਗਏ ਪੁਲਿਸ?
ਜੀ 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 ਬਿਲਕੁਲ ਸਰ।
ਅੱਛਾ, ਗੱਲ ਕਰੀਏ ਤਾਂ ਇਹ ਜਿਹੜਾ ਕੋਈ ਫੰਕਸ਼ਨ ਚੱਲ ਰਿਹਾ ਸੀ ਕਿਤੇ ਹਾਦਸਾ?
ਇਹ ਮੈਰਿਜ ਫੰਕਸ਼ਨ ਤੇ ਆਏ ਸੀ। ਹਾਂਜੀ, ਬਿਲਕੁਲ।
ਇਹਨਾਂ ਦਾ ਆਪਸੀ ਵਿਵਾਦ ਸੀ ਪਹਿਲਾਂ?
ਇਹ ਪਹਿਲਾਂ ਵੀ ਇਹ ਆਪਣਾ ਰਿਲੇਸ਼ਨ ਦੇ ਵਿੱਚ ਲੰਮੇ ਟਾਈਮ ਰਹੇ ਆ, ਲੇਕਿਨ ਇਹਨਾਂ ਨੇ ਆਦਤਾਂ ਸਹੀ ਨਾ ਹੋਣ ਕਰਕੇ ਜਿਹੜੀ ਕੁੜੀ ਇਹਨੂੰ ਅਵੋਇਡ ਕਰ ਰਹੀ ਸੀ, then ਉਹ ਉਸ ਦੇ
ਅੱਛਾ, ਅਹ ਲੱਗਦਾ ਨਹੀਂ ਜਿਵੇਂ ਤੁਸੀਂ ਕਹਿ ਰਹੇ ਸਕੂਟਰੀ ਨੂੰ ਅੱਗ ਲਗਾਈ ਗਈ ਤਾਂ ਦੋ ਵਹੀਕਲ ਉਸ ਤੋਂ ਬਾਅਦ ਚਪੇਟ 'ਚ ਆਏ, ਉਹਨਾਂ ਨਾਲ ਤਾਂ ਕੋਈ ਮਤਲਬ ਨਹੀਂ?
ਜੀ। ਨਹੀਂ ਨਹੀਂ ਬਿਲਕੁਲ, ਉਹ ਜਿਹੜੀ ਉਹਨਾਂ ਨੂੰ ਉਹ ਕਿਉਂਕਿ ਉਹ ਬੰਦੇ ਨੂੰ ਸਿਰਫ ਉਹਦੀ ਸਕੂਟੀ ਦਾ ਨੰਬਰ ਤੇ ਸਕੂਟੀ ਦਾ ਪਤਾ ਸੀ।
ਫਿਲਹਾਲ ਇਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਾ?
ਜੀ ਲੀਗਲ ਇਹਨਾਂ ਨੂੰ ਡਿਟੇਨ ਕਰ ਚੁੱਕੇ ਹਾਂ।
ਲੱਗਦਾ ਕੋਈ ਬਹੁਤ ਅਹ, ਤੁਰੰਤ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਇਮੀਡੀਏਟ ਇਸ ਮਾਮਲੇ 'ਚ?
ਬਿਲਕੁਲ ਬਿਲਕੁਲ, ਸਾਨੂੰ ਲਗਭਗ ਦੋ ਕੁ ਵਜੇ ਇੰਟੀਮੇਸ਼ਨ ਮਿਲੀ ਸੀ। ਅਸੀਂ ਤਿੰਨ ਵਜੇ ਉਸ ਚੀਜ਼ ਨੂੰ ਫੋਲੋ ਕਰਦੇ ਹੋਏ, ਅਮ, ਆਪਣਾ ਗਲੀਆਂ ਦੇ ਕੈਮਰੇ ਜਿਹੜੇ ਚੈੱਕ ਕਰਦੇ ਹੋਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਮੌਕੇ ਤੇ ਪਹੁੰਚੇ।
ਸਰ, ਕੀ ਪੈਟਰੋਲ ਦੇ ਨਾਲ ਕੀਤਾ ਗਿਆ ਜਾਂ ਹੋਰ ਕੋਈ ਚੀਜ਼?
ਦੇਖੋ, ਉਹ ਤਫਤੀਸ਼ ਦਾ ਹਿੱਸਾ ਹੈ, ਅਸੀਂ ਦੇਖ ਜਿੰਨੇ ਵੀ ਆਪਾਂ ਸੰਬੰਧਿਤ ਜਿਹੜੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਉਹ ਤੁਹਾਡੇ ਨਾਲ ਬਾਅਦ ਵਿੱਚ।
ਹਾਂਜੀ, ਕੀ ਹੋਇਆ ਕੀ ਤੁਸੀਂ ਇੱਥੇ ਪਹੁੰਚੇ ਹੋ?
ਉਹ ਰਾਤ ਆਏ ਜੀ, ਬ੍ਰਦਰ ਦੇ ਵਾਸਤੇ ਕੁੜੀ ਦਾ ਵਿਆਹ ਸੀ ਤੇ ਵਹੀਕਲ ਗੁੜੀਆ ਕੋਲੇ ਉੱਥੇ ਖੜੇ ਸੀ ਬਾਹਰ, ਤਿੰਨ ਵਹੀਕਲ ਸਾਡੇ, ਦੋ ਸਕੂਟਰੀਆਂ ਤੇ ਇੱਕ ਮੋਟਰਸਾਈਕਲ।
ਜੀ। ਜੀ।
ਉਹਨਾਂ ਨੂੰ ਕੋਈ ਰਾਤ ਨੂੰ ਅੱਗ ਲਾ ਗਿਆ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਹੈਗੀ ਜੀ ਇੱਕ ਵਜੇ ਦੀ ਗੱਲ ਹੈ।
ਅੱਛਾ, ਤੇ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ?
ਪੁਲਿਸ ਨੂੰ ਅਸੀਂ ਰਿਪੋਰਟ ਲਿਖਾਈ ਸੀ ਜੀ।
ਜੀ।
ਪੁਲਿਸ ਕਾਰਵਾਈ ਕਰ ਰਹੀ ਹੈ ਸਾਡੀ ਤੇ ਵਹੀਕਲ ਵੁਕਲ ਜਿਹੜੇ ਸੀ ਉਹ ਸਾਰੇ ਇੱਥੇ ਲਿਆਏ।
ਜੀ। ਤੇ ਕੋਈ ਪਛਾਣ ਹੋਈ ਵੀ ਬੰਦੇ ਕਿਸ ਤਰ੍ਹਾਂ ਦੀ, ਕੋਈ ਸੀਸੀਟੀਵੀ ਫੁਟੇਜ?
ਜਾਂਚ ਪੁਲਿਸ ਹੀ ਕਰ ਰਹੀ ਹੈ ਜੀ ਹਲੇ। ਹਾਂ, ਜਾਂਚ ਕਰ ਰਹੀ ਹੈ ਪੁਲਿਸ।
ਰਾਤ ਸਾਨੂੰ ਇਤਲਾਹ ਮਿਲੀ ਸੀਗੀ ਕਰੀਬ ਡੇਢ ਵਜੇ ਕਿ ਜਿਹੜੇ ਇੱਕ ਵਹੀਕਲ ਨੂੰ ਕੋਟ ਰੋਡ ਦੇ ਉੱਤੇ ਕਿਸੇ ਨੇ ਅੱਗ ਲਗਾ ਕੇ ਉੱਥੋਂ ਨੋਨ ਵਿਅਕਤੀ ਦੁਆਰਾ ਅੱਗ ਲਗਾਈ ਲਗਾਈ ਗਈ ਹੈ, ਤੇ ਮੌਕੇ ਤੇ ਜਿਹੜੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਪਹੁੰਚੀ ਤਾਂ ਹਾਲਾਤਾਂ ਦਾ ਪਤਾ ਲੱਗਿਆ ਕਿ ਇੱਕ ਪਾਇਲ ਨਾਮ ਦੀ ਲੜਕੀ ਹੈ ਜਿਹੜੀ ਮੈਰਿਜ ਫੰਕਸ਼ਨ ਤੇ ਆਈ ਹੋਈ ਸੀ ਤੇ ਉਹ Scooty ਨੂੰ ਅੱਗ ਲੱਗੀ ਹੈ ਤੇ ਉਹਦੇ ਨਾਲ ਖੜੇ ਇੱਕ ਹੋਰ ਵਹੀਕਲ ਸੀਗਾ, ਜਿਹੜੇ ਉਹਨਾਂ ਦੇ ਅੰਕਲ ਜੀ ਦਾ ਵਹੀਕਲ ਸੀ, ਉਹਨਾਂ ਨੂੰ ਵੀ ਉਸ ਚੀਜ਼ ਨੇ ਚਪੇਟ 'ਚ ਲੈ ਚਪੇਟ 'ਚ ਲੈ ਲਿਆ। Then ਕੈਮਰੇ ਚੈੱਕ ਕੀਤੇ ਗਏ, ਸੀਸੀਟੀਵੀ ਕੈਮਰੇ ਖੰਗਾਲੇ ਗਏ, ਪਤਾ ਕੀਤਾ ਗਿਆ। ਉਹ ਡਿਟੇਲ ਪਤਾ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਕਿ ਇਹ ਸਨੀ ਵਾਸੀ ਫਿਕਰਦਾਸ ਮੁਹੱਲਾ ਇੱਥੋਂ ਦਾ ਰਹਿਣ ਵਾਲਾ। ਡਿਟੇਲ ਦੇ ਵਿੱਚ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਪਹਿਲਾਂ ਵੀ ਅਫੇਅਰ ਚੱਲਦਾ ਸੀਗਾ। ਪਹਿਲਾਂ ਵੀ ਅਫੇਅਰ ਚੱਲਦੇ ਇਹਨਾਂ ਦੇ ਗਾਲੀ ਗਲੋਚ ਹੋਇਆ ਸੀਗਾ, ਜਿਹਦੇ ਸੰਬੰਧ ਵਿੱਚ ਇਹਨਾਂ ਨੇ ਕਨਾਲ ਦੇ ਵਿੱਚ, ਥਾਣਾ ਕਨਾਲ ਦੇ ਵਿੱਚ ਕੰਪਲੇਂਟ ਵੀ ਕੀਤੀ, ਜਿਨ੍ਹਾਂ ਦੀ ਰਾਜ਼ੀਨਾਮਾ ਇਹਨਾਂ ਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਇਸ ਦੀ ਪੜਤਾਲ ਦੇ ਦੌਰਾਨ ਆਪਾਂ ਨੇ ਉਹਨਾਂ ਦੇ ਘਰੇ ਸਨੀ ਦਾ ਜਿਹੜਾ ਐਡਰੈਸ ਪਤਾ ਕੀਤਾ ਗਿਆ, ਫੋਲੋ ਕੀਤਾ ਗਿਆ ਕੈਮਰਿਆਂ ਦੇ ਰਾਹੀਂ। ਪਤਾ ਕਰਕੇ ਉਹਨਾਂ ਦੇ ਘਰੇ ਰੇਡ ਕੀਤੀ ਗਈ।
ਰੇਡ ਕਰਨ ਤੋਂ ਬਾਅਦ ਉਹ ਜਿਹੜੇ ਦੋਨੋਂ ਦੋਸ਼ੀ ਹੈ, ਉਹ ਦੋ ਦੋਸ਼ੀ ਸੀਗੇ, ਇੱਕ Rajveer Singh alias Monty son of Charanjit Singh, ਇੱਕ ਦਸ ਬੰਦਾ। ਇਹਨਾਂ ਨੇ ਉਹ Scooty ਨੂੰ ਅੱਗ ਲਗਾਈ ਸੀਗੀ। ਇਹਨਾਂ ਦੇ ਦੌਰਾਨੀ ਰੇਡ ਨੂੰ ਆਪਣਾ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਹੁਣ ਜਿਹੜੀ ਆਪਣਾ ਕਾਰਵਾਈ ਹੈ, ਉਹ ਆਪਾਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਦੇਖਿਆ ਕਿ ਤਿੰਨ ਵਹੀਕਲਾਂ ਨੂੰ ਅੱਗ ਲੱਗੀ ਹੋਈ ਹੈ ਉਹਦੇ 'ਚ, ਤਿੰਨੇ ਵਹੀਕਲ ਮੱਚ ਕੇ ਬਿਲਕੁਲ ਸੁਆਹ ਹੋ ਚੁੱਕੇ ਨੇ।
ਜੀ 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 ਇਹ ਕਰੀਬ ਡੇਢ ਲੱਖ ਦੇ ਅਬਵ ਜਿਹੜਾ ਹੈ ਉਹ ਨੁਕਸਾਨ ਉਹਨਾਂ ਦਾ ਹੋਇਆ ਹੈ ਅਕੋਰਡਿੰਗ ਟੂ ਹਰ ਬਿਆਨ, ਠੀਕ ਹੈ। ਉਸ ਦੇ ਅਕੋਰਡਿੰਗ ਡੇਢ ਲੱਖ ਦੇ ਉੱਤੇ ਜਿਹੜਾ ਬਿਆਨ ਹੁੰਦਾ, ਉਸ ਤੇ ਐਜ਼ ਪਰ ਲਾਅ ਜਿਹੜੀ ਪ੍ਰੋਸੀਡਿੰਗ ਹੋਊਗੀ, ਉਹ ਸੰਬੰਧਿਤ ਜਿਹੜੇ ਇੰਪੋਜ਼ਡ ਸੈਕਸ਼ਨ ਅਸੀਂ ਇੰਪੋਜ਼ ਕਰਾਂਗੇ ਜੀ, ਉਹ ਐਜ਼ ਪਰ ਲਾਅ ਜਿਹੜੀ ਵੀ ਕਾਰਵਾਈ ਹੋਊਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਫਿਲਹਾਲ ਵਹੀਕਲ ਕਬਜ਼ੇ 'ਚ ਲੈ ਗਏ ਪੁਲਿਸ?
ਜੀ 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 ਬਿਲਕੁਲ ਸਰ।
ਅੱਛਾ, ਗੱਲ ਕਰੀਏ ਤਾਂ ਇਹ ਜਿਹੜਾ ਕੋਈ ਫੰਕਸ਼ਨ ਚੱਲ ਰਿਹਾ ਸੀ ਕਿਤੇ ਹਾਦਸਾ?
ਇਹ ਮੈਰਿਜ ਫੰਕਸ਼ਨ ਤੇ ਆਏ ਸੀ। ਹਾਂਜੀ, ਬਿਲਕੁਲ।
ਇਹਨਾਂ ਦਾ ਆਪਸੀ ਵਿਵਾਦ ਸੀ ਪਹਿਲਾਂ?
ਇਹ ਪਹਿਲਾਂ ਵੀ ਇਹ ਆਪਣਾ ਰਿਲੇਸ਼ਨ ਦੇ ਵਿੱਚ ਲੰਮੇ ਟਾਈਮ ਰਹੇ ਆ, ਲੇਕਿਨ ਇਹਨਾਂ ਨੇ ਆਦਤਾਂ ਸਹੀ ਨਾ ਹੋਣ ਕਰਕੇ ਜਿਹੜੀ ਕੁੜੀ ਇਹਨੂੰ ਅਵੋਇਡ ਕਰ ਰਹੀ ਸੀ, then ਉਹ ਉਸ ਦੇ
ਅੱਛਾ, ਅਹ ਲੱਗਦਾ ਨਹੀਂ ਜਿਵੇਂ ਤੁਸੀਂ ਕਹਿ ਰਹੇ Scooty ਨੂੰ ਅੱਗ ਲਗਾਈ ਗਈ ਤਾਂ ਦੋ ਵਹੀਕਲ ਉਸ ਤੋਂ ਬਾਅਦ ਚਪੇਟ 'ਚ ਆਏ, ਉਹਨਾਂ ਨਾਲ ਤਾਂ ਕੋਈ ਮਤਲਬ ਨਹੀਂ?
ਜੀ। ਨਹੀਂ ਨਹੀਂ ਬਿਲਕੁਲ, ਉਹ ਜਿਹੜੀ ਉਹਨਾਂ ਨੂੰ ਉਹ ਕਿਉਂਕਿ ਉਹ ਬੰਦੇ ਨੂੰ ਸਿਰਫ ਉਹਦੀ Scooty ਦਾ ਨੰਬਰ ਤੇ Scooty ਦਾ ਪਤਾ ਸੀ।
ਫਿਲਹਾਲ ਇਹਨਾਂ ਨੂੰ ਅਰੈਸਟ ਕੀਤਾ ਜਾ ਚੁੱਕਾ?
ਜੀ ਲੀਗਲ ਇਹਨਾਂ ਨੂੰ ਡਿਟੇਨ ਕਰ ਚੁੱਕੇ ਹਾਂ।
ਲੱਗਦਾ ਕੋਈ ਬਹੁਤ ਅਹ, ਤੁਰੰਤ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਇਮੀਡੀਏਟ ਇਸ ਮਾਮਲੇ 'ਚ?
ਬਿਲਕੁਲ ਬਿਲਕੁਲ, ਸਾਨੂੰ ਲਗਭਗ ਦੋ ਕੁ ਵਜੇ ਇੰਟੀਮੇਸ਼ਨ ਮਿਲੀ ਸੀ। ਅਸੀਂ ਤਿੰਨ ਵਜੇ ਉਸ ਚੀਜ਼ ਨੂੰ ਫੋਲੋ ਕਰਦੇ ਹੋਏ, ਅਮ, ਆਪਣਾ ਗਲੀਆਂ ਦੇ ਕੈਮਰੇ ਜਿਹੜੇ ਚੈੱਕ ਕਰਦੇ ਹੋਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਮੌਕੇ ਤੇ ਪਹੁੰਚੇ।
ਸਰ, ਕੀ ਪੈਟਰੋਲ ਦੇ ਨਾਲ ਕੀਤਾ ਗਿਆ ਜਾਂ ਹੋਰ ਕੋਈ ਚੀਜ਼?
ਦੇਖੋ, ਉਹ ਤਫਤੀਸ਼ ਦਾ ਹਿੱਸਾ ਹੈ। ਅਸੀਂ ਦੇਖ ਜਿੰਨੇ ਵੀ ਆਪਾਂ ਸੰਬੰਧਿਤ ਜਿਹੜੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਉਹ ਤੁਹਾਡੇ ਨਾਲ ਬਾਅਦ ਚੋਂ।